ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਾਘ ਮੰਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਹਰ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ।
ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ।
ਪੜ ਲਾ ਗੁਰਾਂ ਦੀ ਬਾਣੀ, ਸੁਣ ਲਾ ਗੁਰਾਂ ਦੀ ਬਾਣੀ। ਪੜ ਲਾ ਗੁਰਾਂ ਦੀ ਬਾਣੀ, ਸੁਣ ਲਾ ਗੁਰਾਂ ਦੀ ਬਾਣੀ।
ਪੜ ਲਾ ਗੁਰਾਂ ਦੀ ਬਾਣੀ, ਸੁਣ ਲਾ ਗੁਰਾਂ ਦੀ ਬਾਣੀ। ਪੜ ਲਾ ਗੁਰਾਂ ਦੀ ਬਾਣੀ, ਸੁਣ ਲਾ ਗੁਰਾਂ ਦੀ ਬਾਣੀ।
ਉੱਠ ਜਾਗ ਜਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ।
ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ। ਉੱਠ ਜਾਗ ਸਵੇਰੇ ਨੀ ਜਿੰਦੜੀਏ, ਪੜ ਲਾ ਗੁਰਾਂ ਦੀ ਬਾਣੀ।
ਪੜ ਲਾ ਗੁਰਾਂ ਦੀ ਬਾਣੀ, ਪੜ ਲਾ ਗੁਰਾਂ ਦੀ ਬਾਣੀ।
ਪੜ ਲਾ ਗੁਰਾਂ ਦੀ ਬਾਣੀ, ਪੜ ਲਾ ਗੁਰਾਂ ਦੀ ਬਾਣੀ।
ਪੜ ਲਾ ਗੁਰਾਂ ਦੀ ਬਾਣੀ, ਪੜ ਲਾ ਗੁਰਾਂ ਦੀ ਬਾਣੀ।
ਪੜ ਲਾ ਗੁਰਾਂ ਦੀ ਬਾਣੀ, ਪੜ ਲਾ ਗੁਰਾਂ ਦੀ ਬਾਣੀ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਅੰਮ੍ਰਿਤ ਵੇਲੇ ਦਾ ਜਗਣਾ, ਜੇ ਕੋਈ ਜਾਗੇ ਨਿਤ, ਇਕ ਦਿੰਦੀ ਆਰਜਾ, ਦੂਜਾ ਸਾਹਿਬ ਆਵੇ ਚਿੱਤ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ।
ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ।
ਲਾਹਾ ਲੈ ਲੋ ਜੀ ਭਾਗਾਂ ਵਾਲਿਓ, ਲਾਹਾ ਲੈ ਲੋ ਜੀ ਭਾਗਾਂ ਵਾਲਿਓ।
ਲਾਹਾ ਲੈ ਲੋ ਜੀ ਭਾਗਾਂ ਵਾਲਿਓ, ਲਾਹਾ ਲੈ ਲੋ ਜੀ ਭਾਗਾਂ ਵਾਲਿਓ।
ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ।
ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ। ਅੰਮ੍ਰਿਤ ਵੇਲਾ ਤੇ ਗੁਰਾਂ ਦੀ ਬਾਣੀ ਮਿੱਠੀ ਆ, ਲਾਹਾ ਲੈ ਲੋ ਭਾਗਾਂ ਵਾਲਿਓ।
ਅੰਮ੍ਰਿਤ ਵੇਲੇ ਬਬੀਹਾ ਅੰਮ੍ਰਿਤ ਵੇਲੇ ਬੋਲਿਆ, ਤਾਂ ਦਰ ਸੁਣੀ ਪੁਕਾਰ। ਮੇਘੇ ਨੂੰ ਹਰਮਾਨ ਹੋਆ, ਮੇਘੇ ਨੂੰ ਹਰਮਾਨ ਹੋਆ, ਬਰਸੋ ਕਿਰਪਾ ਧਾਰ। ਪਰਮ ਸਤਿਕਾਰਯੋਗ ਸੰਗਤ ਜੀ, ਅੰਮ੍ਰਿਤ ਵੇਲਾ ਤੇ ਮਾਘ ਦਾ ਮਹੀਨਾ ਚੱਲ ਰਿਹਾ ਵਾ। ਸਤਿਗੁਰ ਪਾਤਸ਼ਾਹ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਮਾਘ ਦੇ ਮਹੀਨੇ ਦੇ ਵਿੱਚ ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਹ ਲਾਹਾ ਲੈਣ ਦਾ ਸਮਾਂ ਹੈ, ਸੇਵਾ ਸਿਮਰਨ ਕਰਨ ਦਾ, ਭਜਨ ਕਰਨ ਦਾ ਸਮਾਂ ਹੈ, ਕਿਉਂਕਿ ਚਾਰ ਚੁਫੇਰੇ ਜਿਸ ਪਾਸੇ ਨੂੰ ਵੀ ਆਪਾਂ ਵੇਖਦੇ ਆ, ਚੱਲਦੇ ਆ, ਹਰ ਪਾਸਿਓਂ ਵਾਹਿਗੁਰੂ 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 ਦੀ ਆਵਾਜ਼ ਆਉਂਦੀ ਆ। ਹਰ ਪਾਸਿਓਂ ਸਤਨਾਮ ਸਤਨਾਮ ਦੀ ਆਵਾਜ਼ ਆਉਂਦੀ ਆ। ਸੰਗਤ ਜੀ, ਇਹ ਜਿਹੜੀ ਵਾਹਿਗੁਰੂ ਦੀ ਆਵਾਜ਼ ਆ ਨਾ, ਜਦ ਕਿਸੇ ਦੇ ਕੰਨਾਂ ਵਿੱਚ ਪੈ ਜਾਂਦੀ ਆ, ਉਹਦਾ ਭਲਾ ਹੋ ਜਾਂਦਾ ਵਾ। ਬਾਬਾ ਅਮਰਦਾਸ ਜੀ ਹਰ ਸਾਲ ਸੇਵਾ ਕਰਨ ਜਾਇਆ ਕਰਨ, ਦੇਵੀ ਦੇ ਚਾਲਿਆਂ ਤੇ ਜਾਇਆ ਕਰਨ, ਸੰਗਤ ਲੈ ਕੇ ਜਾਇਆ ਕਰਨ। ਇੱਕ ਦਿਨ ਚਲਦਿਆਂ ਚਲਦਿਆਂ ਸਤਿਗੁਰ ਪਾਤਸ਼ਾਹ ਜੀ ਦੀ ਐਸੀ ਕਿਰਪਾ ਹੋਈ ਕਿ ਸੇਵਾ ਕਰੀ ਜਾਂਦੇ ਨੇ ਰਾਹ ਦੇ ਵਿੱਚ ਜਲ ਦੀ, ਤੇ ਗੁਰਮੁਖ ਪਿਆਰਾ ਕਹਿੰਦਾ ਵੀ ਬੜੀ ਸੇਵਾ ਕਰਦਾ ਵਾਂ, ਬਹੁਤ ਮਿੱਠਾ ਬੋਲਦਾ ਵਾਂ, ਤੇਰਾ ਗੁਰੂ ਕੌਣ ਆ? ਬਾਬਾ ਅਮਰਦਾਸ ਕਹਿੰਦੇ ਮੈਂ ਗੁਰੂ ਧਾਰਿਆ ਹੀ ਨਹੀਂ। ਜਦੋਂ ਇੰਨੀ ਗੱਲ ਕਹੀ, ਉਹਨੇ ਗਲਾਸ ਥੱਲੇ ਰੱਖਤਾ। ਜਾਂਦਾ ਹੋਇਆ ਇੱਕ ਬਚਨ ਕਹਿ ਗਿਆ, ਨੁਗਰੇ ਦਾ ਹੈ ਨਾਉ ਬੁਰਾ। ਜਿਹਦਾ ਕੋਈ ਗੁਰੂ ਪੀਰ ਨਹੀਂ ਨਾ, ਉਹਦਾ ਤਾਂ ਨਾਂ ਲੈਣਾ ਵੀ ਮਾੜਾ। ਆਖੋ ਸਤਨਾਮ
ਵਾਹਿਗੁਰੂ ਵਾਹਿਗੁਰੂ।
ਸ਼ਬਦ ਮਨ ਵਿੱਚ ਘਰ ਕਰ ਗਿਆ। ਸੇਵਾ ਕਰਕੇ ਵਾਪਸ ਆਏ ਘਰ ਵਿੱਚ, ਉਹ ਸ਼ਬਦ ਵਾਰ-ਵਾਰ ਗੂੰਜਦਾ ਵਾ ਦਿਮਾਗ ਦੇ ਵਿੱਚ, ਨੁਗਰੇ ਦਾ ਹੈ ਨਾਉ ਬੁਰਾ।
ਰਾਤ ਗੁਜ਼ਰੀ ਆ, ਅੰਮ੍ਰਿਤ ਵੇਲਾ ਹੋਇਆ ਵਾ। ਅੰਮ੍ਰਿਤ ਵੇਲੇ ਦਾ ਬਹੁਤ ਵੱਡਾ ਮਹੱਤਵ ਆ। ਅੰਮ੍ਰਿਤ ਵੇਲਾ ਹੋਇਆ, ਬਹੁਤੀ ਜ਼ਿਆਦਾ ਨੀਂਦ ਨਹੀਂ ਆਈਗੀ। ਅੰਮ੍ਰਿਤ ਵੇਲੇ ਉੱਠਿਆ ਵਾ ਤੇ ਇੱਕ ਆਵਾਜ਼ ਮਿੱਠੀ ਜਿਹੀ ਕੰਨਾਂ 'ਚ ਪੈਂਦੀ ਆ, ਕਿਤੇ ਕਿਤੇ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਕਿਤੇ ਕਿਤੇ ਸਤਨਾਮ ਸਤਨਾਮ ਸਤਨਾਮ। ਕੋਈ ਬੀਬੀ ਦੁੱਧ ਰਿੜਕੀ ਜਾਂਦੀ ਹੈ। ਪੁਰਾਣੇ ਸਮੇਂ ਦੇ ਵਿੱਚ ਚਾਟੀਆਂ 'ਚ ਦੁੱਧ ਰਿੜਕਿਆ ਕਰਦੀਆਂ ਬੀਬੀਆਂ। ਸਵਖਤੇ ਅੰਮ੍ਰਿਤ ਵੇਲੇ ਮਿੱਠੀ ਜਿਹੀ ਆਵਾਜ਼ ਸੁਣੀ, ਨਾਲ ਚਾਟੀ ਦੇ ਖੜਕਣ ਦੀ ਧੁਨ ਆ ਰਹੀ ਆ। ਜਦੋਂ ਇਹ ਮਿੱਠੀ ਮਿੱਠੀ ਆਵਾਜ਼ ਸੁਣੀ ਨਾ, ਬਾਬਾ ਅਮਰਦਾਸ ਮਹਾਰਾਜ ਦੇ ਮਨ ਨੂੰ ਕੋਈ ਠੰਡ ਪਈ। ਉੱਠ ਕੇ ਉਸ ਘਰ ਵੱਲ ਨੂੰ ਚੱਲੇ। ਇਹ ਘਰ ਬਾਬਾ ਅਮਰਦਾਸ ਦੇ ਤੀਜੇ ਘਰ ਤੇ ਹੈ, ਭਾਵ ਕਿ ਉਹਨਾਂ ਦਾ ਆਪਣਾ ਹੀ ਘਰ ਆ। ਪਰਿਵਾਰ ਵੱਡੇ ਹੋਇਆ ਕਰਦੇ ਸਨ ਪੁਰਾਣੇ ਸਮੇਂ 'ਚ। ਜਦੋਂ ਗਏ, ਆਵਾਜ਼ ਸੁਣੀ ਤੇ ਆਸਾ ਜੀ ਦੀ ਵਾਰ ਦਾ ਕੀਰਤਨ ਹੋ ਰਿਹਾ ਵਾ, ਆਸਾ ਜੀ ਦੀ ਵਾਰ ਦੀ ਬਾਣੀ ਪੜ੍ਹੀ ਜਾ ਰਹੀ ਹੈ। ਜਦੋਂ ਬਾਣੀ ਪੜ੍ਹੀ ਜਾ ਰਹੀ ਹੈ, ਮਿੱਠੀ ਮਿੱਠੀ ਬਾਣੀ ਦੀ ਧੁਨ ਆਉਂਦੀ ਆ, ਕੋਲ ਖੜ ਗਏ। ਪੰਕਤੀ ਆਈ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਕੋਲੇ ਬਹਿ ਗਏ। ਇਹ ਕੌਣ ਬੱਚੀ ਆ? ਇਹ ਬੱਚੀ ਬਾਬਾ ਅਮਰਦਾਸ ਦੀ ਨੂੰਹ ਆ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਘਰਾਂ ਚੋਂ ਨੂੰਹ ਆ। ਤੇ ਧੰਨ ਧੰਨ ਦੂਜੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਬੇਟੀ ਆ। ਸੰਗਤ ਜੀ, ਕੋਲੇ ਬੈਠਾ, ਕੋਲ ਗਿਆ, ਪੁੱਤਰ, ਆ ਜਿਹੜੀ ਤੂੰ ਬਾਣੀ ਪੜ੍ਹਦੀ ਆ, ਬੜੀ ਮਿਠਾਸ ਆ ਇਹਦੇ ਵਿੱਚ, ਹਿਰਦੇ ਨੂੰ ਠੰਡ ਦਿੰਦੀ ਆ। ਆ ਜਿਹੜਾ ਤੂੰ ਸ਼ਬਦ ਪੜ੍ਹ ਰਹੀ ਸੀ, ਜੇ ਸੋ ਚੰਦਾ ਉਗਵੈ ਸੂਰਜ ਚੜੇ ਹਜ਼ਾਰ, ਏਤੇ ਚਾਨਣ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਥੋੜ੍ਹੀ ਜਿਹੀ ਸਮਝ ਲੱਗੀ ਆ। ਕਹਿਣ ਲੱਗੀ, ਬਾਪੂ ਜੀ, ਇਹ ਸਤਿਗੁਰੂ ਪਾਤਸ਼ਾਹ ਦੀ ਬਾਣੀ ਆ ਤੇ ਕਹਿ ਰਹੀ ਆ ਵੀ ਭਾਵੇਂ ਹਜ਼ਾਰਾਂ ਚੰਦਰਮੇ ਹੋਣ, ਸੂਰਜ ਹੋਣ, ਇੰਨਾ ਚਾਨਣ ਹੋਵੇ, ਪਰ ਗੁਰੂ ਤੋਂ ਬਿਨਾਂ ਐਸ ਜੀਵਨ ਦੀ ਸਮਝ ਨਹੀਂ ਆਉਂਦੀ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਗੁਰੂ ਤੋਂ ਬਿਨਾਂ ਅੰਧੇਰਾ ਵਾ। ਪੁੱਤਰ, ਕਿਸੇ ਨੇ ਇੱਕ ਸ਼ਬਦ ਆਖਿਆ, ਨੁਗਰੇ ਦਾ ਹੈ ਨਾਉ ਬੁਰਾ। ਹਾਂ ਬਾਪੂ ਜੀ, ਜਿਹਦਾ ਕੋਈ ਗੁਰੂ ਨਹੀਂ ਉਹਦਾ ਨਾਂ ਲੈਣਾ ਵੀ ਮਾੜਾ। ਕਹਿਣ ਲੱਗੇ ਸਭ ਤੋਂ ਪਹਿਲਾਂ ਜਿਨ੍ਹਾਂ ਦੀ ਇਹ ਬਾਣੀ ਆ ਉਹਨਾਂ ਨੂੰ ਮਿਲਾ। ਬੱਚੀ ਨੇ ਕਿਹਾ, ਪਿਤਾ ਜੀ ਇਹ ਬਾਣੀ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਆ, ਉਹਨਾਂ ਦੀ ਗੱਦੀ ਦੇ ਮਾਲਕ ਮੇਰੇ ਪਿਤਾ ਜੀ ਗੁਰੂ ਅੰਗਦ ਦੇਵ ਜੀ ਨੇ, ਫਿਰ ਤੁਹਾਨੂੰ ਉਹਨਾਂ ਨੂੰ ਮਿਲਣਾ ਪਊਗਾ। ਕਹਿੰਦੇ ਪੁੱਤਰ ਮਿਲਾ, ਪਰਿਵਾਰ ਇਕੱਤਰ ਹੋਇਆ ਵਾ, ਹੁਣ ਮਿਲਣ ਚੱਲੇ ਆ। ਬਾਬਾ ਅਮਰਦਾਸ ਦੀ ਉਮਰ 72 ਸਾਲ ਦੇ ਨੇੜੇ ਆ ਤੇ ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਉਮਰ ਇੰਜ ਕਹਿ ਲਓ 30 ਸਾਲ ਹੋਊਗੀ, 35 ਸਾਲ ਹੋਊਗੀ, ਛੋਟੀ ਉਮਰ, ਕਾਲਾ ਦਾੜਾ। ਬਾਬਾ ਅਮਰਦਾਸ ਦਾ ਚਿੱਟਾ ਦਾੜਾ। ਜਦੋਂ ਗਏ ਮਨ ਵਿੱਚ ਇੱਕ ਖਿਆਲ ਆਇਆ ਕਿ ਗੁਰੂ ਅੰਗਦ ਦੇਵ ਜੀ ਮਹਾਰਾਜ ਦੀ ਧੀ ਸਾਡੇ ਘਰੇ ਵਿਆਹੀ ਆ, ਸਾਡੇ ਕੁੜਮ ਲੱਗਦੇ ਨੇ। ਹੁਣ ਸੁਣਿਓ ਧਿਆਨ ਨਾਲ ਵੀ ਗੁਰੂ ਅੰਗਦ ਦੇਵ ਜੀ ਮੇਰੇ ਕੁੜਮ ਨੇ ਤੇ ਮੈਂ ਹੁਣ ਜਾ ਕੇ ਕੁੜਮਾਂ ਦੇ ਪੈਰੀ ਹੱਥ ਲਾਉਂਗਾ। ਇਹ ਬੜਾ ਵੱਡਾ ਬੰਦੇ ਨੂੰ ਹੰਕਾਰ ਹੁੰਦਾ ਵੀ ਅਸੀਂ ਮੁੰਡੇ ਵਾਲੇ ਆ, ਸਾਡੇ ਘਰੇ ਧੀ ਵਿਆਹੀ ਆ, ਅਸੀਂ ਜਾ ਕੇ ਝੁਕਾਂਗੇ। ਮਨ ਅੰਦਰ ਖਿਆਲ ਆਇਆ। ਦੂਜਾ ਵੇਖਿਆ ਸਾਹਮਣੇ ਗੁਰੂ ਸਾਹਿਬ ਦਾ ਕਾਲਾ ਦਾੜਾ, ਇਹਨਾਂ ਦਾ ਚਿੱਟਾ। ਬਾਬਾ ਅਮਰਦਾਸ ਮਨ ਵਿੱਚ ਸੋਚਦੇ ਆ, ਮਨਾ ਚਿੱਟਾ ਤੇਰਾ ਦਾੜਾ ਵਾ ਤੇ ਗੁਰੂ ਅੰਗਦ ਦੇਵ ਜੀ ਮਹਾਰਾਜ ਦੇ ਚਰਨਾਂ ਵਿੱਚ ਝੁਕੇਗਾ, ਲੋਕ ਕੀ ਕਹਿਣਗੇ? ਕੁੜਮਾਂ ਦੇ ਝੁਕ ਗਿਆ। ਹਜੇ ਮਨ ਵਿੱਚ ਫੁਰਨਾ ਬਣਾਉਂਦਾ ਵਾ, ਨੇੜੇ ਗਏ ਆ ਮਹਾਰਾਜ, ਸਾਹਮਣੇ ਬੈਠੇ ਨੇ ਗੱਦੀ ਤੇ। ਹੁਣ ਸੁਣਿਓ, ਜੇ ਸਾਡੀ ਸਰਦਾ ਸੱਚੀ ਹੈ ਨਾ ਤੇ ਗੁਰੂ ਵੀ ਸੱਚਾ ਹੋਣਾ ਚਾਹੀਦਾ। ਧੰਨ ਗੁਰੂ ਅੰਗਦ ਦੇਵ ਜੀ ਮਹਾਰਾਜ ਉੱਠ ਕੇ ਅੱਗੇ ਆ ਗਏ ਤੇ ਆ ਕੇ ਜੀ ਆਇਆਂ ਕਿਹਾ, ਕੁੜਮ ਜੀ ਆਏ ਹੋ, ਤੁਹਾਨੂੰ ਜੀ ਆਇਆਂ ਨੂੰ ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਘੁੱਟ ਕੇ ਜਫੀ ਵਿੱਚ ਲੈ ਲਿਆ। ਜਦੋਂ ਘੁੱਟ ਕੇ ਜਫੀ ਵਿੱਚ ਲਿਆ ਨਾ, ਬਰਾਬਰ ਬਹਾਇਆ ਆਪਣੇ ਗੱਦੀ ਦੇ ਉੱਤੇ ਨਾਲ ਬਰਾਬਰ, ਬਾਬਾ ਅਮਰਦਾਸ ਮਹਾਰਾਜ ਦੇ ਅੱਖਾਂ 'ਚੋਂ ਪਾਣੀ ਆ ਗਿਆ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਕਹਿੰਦਾ ਸੱਚੇ ਪਾਤਸ਼ਾਹ, ਜਿਹੋ ਜਿਹੀ ਤੇਰੀ ਮਿੱਠੀ ਬਾਣੀ, ਉਹ ਜਿਹਾ ਤੇਰਾ ਮਿੱਠਾ ਸੁਭਾਅ। ਮੈਂ ਤਾਂ ਐਵੇਂ ਹੀ ਸਮਝੀ ਜਾਂਦਾ ਸੀ ਅਸੀਂ ਲੜਕੇ ਵਾਲੇ ਆਂ, ਮੇਰੀ ਉਮਰ ਵੱਡੀ ਆ, ਪਰ ਦਾਤਿਆ ਤੇਰੇ ਦਰ ਤੇ ਆਏ ਆ, ਮੈਨੂੰ ਉਹ ਮੱਤ ਦਿਓ, ਮੈਂ ਤੁਹਾਨੂੰ ਗੁਰੂ ਧਾਰਨਾ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
72 ਸਾਲ ਦੀ ਉਮਰ ਦੇ ਵਿੱਚ ਬਾਬਾ ਅਮਰਦਾਸ ਮਹਾਰਾਜ ਨੇ ਗੁਰੂ ਅੰਗਦ ਦੇਵ ਜੀ ਨੂੰ ਗੁਰੂ ਧਾਰ ਲਿਆ। ਤੇ ਗੁਰੂ ਧਾਰਿਆ ਨਾ ਗੁਰਮੁਖੋ, ਸੇਵਾ ਪਤਾ ਕਿਹੜੀ ਮੰਗੀ? ਮਹਾਰਾਜ ਮੈਨੂੰ ਕੋਈ ਸੇਵਾ ਦੇ ਦਿਓ, ਉਹ ਸੇਵਾ ਦਿਓ ਜਿਹੜੀ ਅੰਮ੍ਰਿਤ ਵੇਲੇ ਸਭ ਤੋਂ ਪਹਿਲਾਂ ਹੋਵੇ। ਮਹਾਰਾਜ ਦੇ ਸੁਭਾਵਿਕ ਬਚਨ ਨਿਕਲ ਗਿਆ ਮੂੰਹ ਚੋਂ, ਕਹਿੰਦੇ ਵੀ ਅੰਮ੍ਰਿਤ ਵੇਲੇ ਅਸੀਂ ਇਸ਼ਨਾਨ ਕਰਦੇ ਆਂ, ਜਲ ਚਾਹੀਦਾ ਵਾ। ਸੰਗਤ ਜੀ, ਬਾਬਾ ਅਮਰਦਾਸ ਮਹਾਰਾਜ ਆਪ ਪਾਣੀ ਲਿਆਉਂਦੇ ਸੀ ਖੂਹ ਤੋਂ ਜਾ ਕੇ। ਆਖੋ ਸਤਨਾਮ।
ਵਾਹਿਗੁਰੂ।
ਪਿੰਡਾਂ 'ਚ ਬਾਹਰ ਖੂਹ ਹੋਇਆ ਕਰਦੇ, ਗਾਗਰ ਢੋਇਆ ਕਰਦੇ ਗਾਗਰ, ਤੇ ਉਹ ਗਾਗਰ 12 ਸਾਲ ਢੋਈ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਹਰ ਸਾਲ ਸੇਵਾ ਕਰਦੇ ਇੱਕ ਸਰੋਪਾ ਦਿੰਦੇ ਨੇ, ਉਹ ਆਪਣੇ ਸੀਸ ਤੇ ਲਪੇਟ ਲੈਂਦੇ ਨੇ। ਬਹੁਤ ਵੱਡੀ ਮੱਤ ਆ। ਸਰੋਪਾਉ ਉਹਨੂੰ ਦਿੱਤਾ ਜਾਂਦਾ ਜਿਹਦੀ ਵੱਡੀ ਸੇਵਾ ਹੋਵੇ। ਆਪਾਂ ਹਰ ਇੱਕ ਦੇ ਗਲ 'ਚ ਹੀ ਪਾ ਦਿੰਦੇ ਆ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਆਪਾਂ ਇਹ ਦੇਖਦੇ ਆ ਵੀ ਲੋਕ ਸਾਨੂੰ ਕਹਿਣਗੇ ਸਰੋਪੇ ਪਾਏ ਆ, ਵਾਹ ਵਾਹ। ਅਸੀਂ ਵਾਹ ਵਾਹ ਖੱਟਣ ਦੀ ਖਾਤਰ ਸਰੋਪਾ ਪਾਉਂਦੇ ਆ, ਪਰ ਸਰੋਪਾ ਇਦਾਂ ਨਹੀਂ ਦਿੱਤਾ ਜਾਂਦਾਗਾ। ਸਰੋਪਾ ਦਾ ਮਤਲਬ ਹੁੰਦਾ ਜਿਹੜਾ ਸਿਰ ਤੋਂ ਲੈ ਕੇ ਪੈਰਾਂ ਤੱਕ ਗੁਰੂ ਦੀ ਸੇਵਾ ਕਰੇ। ਸੇਵਾਦਾਰ ਨੂੰ ਸਰੋਪਾ ਮਿਲਦਾ ਵਾ, ਨਾ ਕਿ ਕਿਸੇ ਲੀਡਰਾਂ ਨੂੰ। ਹੁਣ ਤਾਂ ਲੀਡਰਾਂ ਦੇ ਗਲਾਂ 'ਚ ਪਾਉਣ ਲੱਗ ਗਏ, ਆਪਾਂ ਸਰੋਪੇ ਦੀ ਬੇਅਦਬੀ ਕਰਤੀ। ਤੇ ਜਿਹਦੇ ਗਲ 'ਚ ਪਾਇਆ ਜਾਂਦਾ ਉਹ ਇੱਕ ਸਾਲ ਫਿਰ ਆਪਣੇ ਸਿਰ ਤੇ ਬੰਨ੍ਹਦਾ ਸਰੋਪਾ। ਹੁਣ ਕੀ ਹੁੰਦਾ ਵਾ, ਇੱਥੋਂ ਸਰੋਪਾ ਲਿਆ ਤੇ ਸਵੇਰ ਨੂੰ ਸੁੱਟ ਦਿੰਦੇ, ਚੱਕ ਪਿਆ। ਨਹੀਂ ਗੁਰਮੁਖੋ, ਇਹ ਮਰਜ਼ਾਦਾ ਨਹੀਂ ਗੀ। ਬਾਬਾ ਅਮਰਦਾਸ ਮਹਾਰਾਜ ਫਿਰ ਸਾਲ ਇੱਕ ਸਰੋਪਾ ਲਾਹਿਆ ਨਹੀਂ ਕਰਦੇ ਸਿਰ ਤੋਂ, ਉਹ ਹੀ ਰੱਖਿਆ ਕਰਦੇ। ਫਿਰ ਇੱਕ ਦਿਨ ਜਲ ਲਈ ਆਉਂਦੇ ਨੇ, ਰਾਹ ਵਿੱਚ ਮੀਂਹ ਹਨੇਰੀ ਆ ਗਿਆ, ਠੇਡਾ ਵੱਜਿਆ ਵਾ, ਡਿੱਗ ਪਏ। ਇੱਕ ਬੀਬੀ ਨੇ ਆਵਾਜ਼ ਦਿੱਤੀ, ਕਹਿੰਦੇ ਕੌਣ ਆ? ਉਹਦੇ ਘਰ ਵਾਲਾ ਖੜਾ ਸੀ। ਕਹਿੰਦੇ ਬਾਹਰ ਕੋਈ ਉਹ ਦੇਖ ਲਾ। ਜਦੋਂ ਉਹਨੇ ਦੇਖਿਆ, ਕਹਿੰਦੇ ਕੌਣ ਆ? ਕਹਿੰਦੇ ਅਮਰੂ ਨਥਾਵਾ। ਉਹਨੇ ਪੂਰਾ ਨਾਂ ਨਹੀਂ ਲਿਆਗਾ। ਕਹਿੰਦੀ ਅਮਰੂ ਨਥਾਵਾ ਜਿਹੜਾ ਕੁੜਮਾਂ ਦੇ ਘਰੇ ਵਿਹਲਾ ਬੈਠਾ ਰੋਟੀਆਂ ਖਾਂਦਾ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਕੁੜਮਾਂ ਦੇ ਘਰੇ ਬੈਠਾ ਵਾ। ਜਦੋਂ ਇੰਨੀ ਗੱਲ ਕਹੀ ਨਾ, ਬਾਬਾ ਅਮਰਦਾਸ ਦੇ ਮੂੰਹ ਚੋਂ ਸੁਭਾਵਿਕ ਹੀ ਬਚਨ ਨਿਕਲ ਗਿਆ, ਝੱਲੀਏ ਮੈਂ ਨਥਾਵਾ ਨਹੀਂ, ਮੈਂ ਹੁਣ ਗੁਰੂ ਵਾਲਾ ਵਾਂ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਨਥਾਵਾ ਨਹੀਂ ਗਾ, ਗੁਰੂ ਵਾਲਾ ਵਾਂ। ਬਸ ਇੰਨੀ ਗੱਲ ਕਹਿ ਕੇ ਬਾਬਾ ਅਮਰਦਾਸ ਅੱਗੇ ਲੰਘ ਗਏ ਤੇ ਉਹ ਬੀਬੀ ਫਿਰ ਕਮਲੀ ਹੋ ਗਈ, ਝੱਲੀ ਹੋ ਗਈ। ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਬਾਬਾ ਅਮਰਦਾਸ ਮਹਾਰਾਜ ਗਏ, ਇਸ਼ਨਾਨ ਪਾਣੀ ਕਰਾਇਆ।
ਆ ਗਏ ਉਹਦਾ ਘਰ ਵਾਲਾ, ਮਹਾਰਾਜ ਮੇਰੇ ਘਰ ਵਾਲੀ ਨੇ ਬਾਬਾ ਅਮਰਦਾਸ ਨੂੰ ਆ ਸ਼ਬਦ ਵਰਤੇ ਸੀ, ਉਹ ਕਮਲੀ ਹੋ ਗਈ, ਬਖਸ਼ ਲਓ। ਬਾਬਾ ਅਮਰਦਾਸ ਮਹਾਰਾਜ ਕਹਿੰਦੇ ਅਸੀਂ ਤਾਂ ਭਾਈ ਕੁਛ ਕਿਹਾ ਹੀ ਨਹੀਂ ਆ। ਗੁਰੂ ਅੰਗਦ ਦੇਵ ਜੀ ਮਹਾਰਾਜ ਨੇ ਸਿਰ ਤੇ ਹੱਥ ਰੱਖਿਆ, ਭਲੇ ਅਮਰਦਾਸ ਗੁਰ ਕਹਿੰਦੇ ਅੱਜ ਤੋਂ ਬਾਅਦ ਫਿਰ ਤੁਸੀਂ ਗੁਰੂ ਅਮਰਦਾਸ ਤੀਜੇ ਪਾਤਸ਼ਾਹ ਆਖੋ ਸਤਨਾਮ।
ਵਾਹਿਗੁਰੂ ਵਾਹਿਗੁਰੂ।
ਹਜ਼ਾਰਾਂ ਹੀ ਵਰ ਦਿੱਤੇ ਨਥਾਵਿਆਂ ਦੇ ਥਾਨ। ਕਹਿੰਦੇ ਤੁਹਾਡਾ ਥਾਨ ਸਭ ਤੋਂ ਉੱਚਾ ਹੋਊ, ਤੁਹਾਡੀਆਂ ਹਰ ਬਰਕਤਾਂ ਹੋਣਗੀਆਂ। ਬਹੁਤ ਸਾਰੇ ਵਰ ਦਿੱਤੇ ਤੇ ਗੁਰੂ ਵਾਲੇ ਬਣ ਗਏ। ਸੰਗਤ ਜੀ, ਗੁਰੂ ਵਾਲੇ ਹੀ ਨਹੀਂ ਬਣੇ, ਤੀਜੇ ਪਾਤਸ਼ਾਹ ਬਣ ਗਏ। ਆਪਾਂ ਵਿਚਾਰ ਸ਼ੁਰੂ ਕੀਤੀ ਸੀ ਅੰਮ੍ਰਿਤ ਵੇਲੇ ਤੋਂ। ਜੇ ਕਿਤੇ ਅੰਮ੍ਰਿਤ ਵੇਲੇ ਬਾਣੀ ਕੰਨਾਂ 'ਚ ਪੈ ਜੇ, ਕੀ ਪਤਾ ਬਾਣੀ ਨੇ ਸਾਨੂੰ ਕਿੱਥੇ ਲੈ ਜਾਣਾ। ਉਸ ਬਾਣੀ ਨੂੰ ਸੁਣ ਕੇ ਪੜ੍ਹਨਾ ਸ਼ੁਰੂ ਕਰੀਏ, ਜਪਣਾ ਸ਼ੁਰੂ ਕਰੀਏ, ਸਾਡਾ ਆ ਜੀਵਨ ਸਫਲਾ ਬਣ ਜਾਣਾ। ਜੇ ਗੁਰੂ ਦੀ ਬਾਣੀ ਨੂੰ ਪੜ੍ਹਾਂਗੇ, ਸੁਣਾਂਗੇ, ਸੇਵਾ ਕਰਾਂਗੇ, ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਿਰਪਾ ਗੁਰੂ ਸਾਹਿਬ ਨੇ ਕਰ ਦੇਣੀ ਹੈ। ਮਾਘ ਮਹੀਨਾ ਚੱਲਦਾ, ਜਿੱਥੇ ਪਾਠ ਕਰਦੇ ਹੋ, ਜਿੱਥੇ ਸਿਮਰਨ ਕਰਦੇ ਹੋ, ਉੱਥੇ ਦਾਨ ਪੁੰਨ ਵੀ ਕਰਦੇ ਹੋ। ਭਾਵੇਂ ਪ੍ਰਭਾਤ ਫੇਰੀ ਵਾਲੇ ਵੀਰ ਜਾਂਦੇ ਨੇ, 10 ਰੁਪਏ ਵਿੱਚ ਹਿੱਸਾ ਪਾ ਦਿੰਦੇ ਆ, ਕੋਈ ਬਿਸਕੁਟਾਂ ਦਾ ਪੈਕਟ ਗੁਰੂ ਘਰ 'ਚ ਦੇਗ ਕਰਾਉਂਦੇ ਆ, ਗੁਰੂ ਘਰ 'ਚ ਕੋਈ ਸੇਵਾ ਦੇਗ ਦੀ, ਕੋਈ ਬਿਸਕੁਟਾਂ ਦੀ ਲੈ ਕੇ ਆਉਂਦੇ ਆ, ਕੋਈ ਰਾਹ ਦੇ ਵਿੱਚ ਚਾਹ ਦਾ ਪਿਆਲਾ ਪਿਆ ਦਿੰਦੇ ਹੋ। ਆ ਕੀਰਤਨ ਕਥਾ ਵਿਚਾਰਾਂ ਹੁੰਦੀਆਂ, ਬਹੁਤ ਸਾਰੀ ਸੰਗਤ ਕੀਰਤਨ ਦਾ ਵੀ ਸਤਿਕਾਰ ਕਰਦੀ ਹੈ, ਬਾਣੀ ਦਾ ਸਤਿਕਾਰ। ਤੁਸੀਂ ਮਾਇਆ ਭੇਜਦੇ ਹੋ, ਤੁਹਾਡੇ ਭੰਡਾਰੇ ਮਹਾਰਾਜ ਭਰਪੂਰ ਰੱਖੇ। ਇਹ ਜਿਹੜੀ ਸਾਰੀ ਸੇਵਾ ਮਾਘ ਦੇ ਮਹੀਨੇ ਹੁੰਦੀ ਆ ਨਾ ਗੁਰਮੁਖੋ, ਇਹ ਸਾਡੀ ਸੱਚਖੰਡ ਚ ਪ੍ਰਵਾਨ ਆ। ਇਸ ਕਰਕੇ ਵੱਧ ਤੋਂ ਵੱਧ ਲਾਹਾ ਲਈਏ ਮਾਘ ਮਹੀਨੇ ਦਾ ਤੇ ਵੱਧ ਤੋਂ ਵੱਧ ਸੇਵਾ ਨਾਲ ਜੁੜੀਏ। ਅੰਮ੍ਰਿਤ ਵੇਲੇ ਤੋਂ ਸਾਡੀਆਂ ਧੀਆਂ ਬੱਚੀਆਂ ਉਹ ਸਾਰਿਆਂ ਦੇ ਵਾਸਤੇ, ਸਰਬੱਤ ਵਾਸਤੇ, ਭਲਾ ਵਾਸਤੇ ਪਾਠ ਕਰਦੀਆਂ ਸੁਖਮਨੀ ਸਾਹਿਬ ਦੇ। ਕਾਕਾ ਗੁਰਮੀਤ ਸਿੰਘ ਜੀ ਉਹ ਪਾਠ ਕਰਦੇ ਨੇ। ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਲਾਹਾ ਲਈਏ। ਇਹ ਗੋਬਿੰਦ ਮਿਲਣੇ ਕੀ ਇਹ ਤੇਰੀ ਬਾਰੀ ਆ। ਆ ਬਹੁਤ ਵਧੀਆ ਮੌਕਾ ਦਿੱਤਾ ਰੱਬ ਨੇ ਆਪਾਂ ਨੂੰ ਸੇਵਾ ਸਿਮਰਨ ਕਰਨ ਦਾ। ਸੇਵਾ ਸਿਮਰਨ ਕਰਕੇ ਲਾਹਾ ਲਈਏ। ਹੋਈਆਂ ਭੁੱਲਾਂ ਦੀ ਖਿਮਾ ਤੇ ਪਿਆਰ ਸਤਿਕਾਰ ਦੇ ਨਾਲ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।